ਉੱਠ ਪੋ ਵੀ, ਉੱਠ ਪੋ ਮੁੰਡਿਓ। ਲਓ ਬਈ, ਸਾਡੇ ਟੂਰ ਦਾ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੱਥਰ ਸਾਹਿਬ ਜਾਣਾ, ਹੁਣ ਉੱਠਦੇ ਆ ਸਾਰ ਹੀ ਆਪਾਂ।
ਤੇ ਅੱਜ ਦਾ ਟੂਰ ਸਾਡਾ ਪੱਥਰ ਸਾਹਿਬ ਗੁਰਦੁਆਰੇ ਅਸੀਂ ਚੱਲੇ ਆਂ। ਚਲੋ ਵੀ ਮੁੰਡਿਓ, ਪਾ ਲਓ ਘੋੜਿਆਂ ਨੂੰ ਕਾਠੀਆਂ, ਨਹਾ ਨੂਹ ਲਓ ਤੇ ਚੱਲੀਏ ਗੁਰਦੁਆਰੇ ਮੱਥਾ ਟੇਕਣ।
Few minutes later.
ਹਾਂਜੀ, ਤੇ ਗੁਰਦੁਆਰੇ ਆਪਾਂ ਜਾਣਾ ਸੀ, ਤੁਹਾਨੂੰ ਦੱਸਿਆ ਸੀਗਾ। ਤੇ ਰੁਮਾਲ ਵੀ ਕੱਢ ਹੀ ਲਈਏ। ਕਿਹੜਾ ਵਧੀਆ ਰਹੂਗਾ, ਆਹ ਕਿ ਬਲੈਕ?
ਇੱਕ ਮੈਨੂੰ ਵੀ।
ਬਲੈਕ ਪਾ ਲੈਂਦੇ ਆ, ਗੰਦਾ ਹੋਇਆ ਥੋੜਾ। ਬਲੈਕ ਪਾ ਲਾਂਗੇ।
ਇਹਦੇ ਨਾਲ ਬਲੈਕ ਨਹੀਂ ਚੱਲੂਗਾ।
ਕੋਈ ਚੱਕਰ ਨਹੀਂ। ਹਾਂਜੀ, ਤੇ ਫਿਲਹਾਲ ਕੈਪ ਹੀ ਪਾ ਲਈ ਆ, ਫਿਰ ਗੁਰਦੁਆਰੇ ਜਾ ਕੇ ਰੁਮਾਲ ਬੰਨ੍ਹ ਲਾਂਗੇ, ਚਾਹ ਚੂ ਪੀ ਲਈਏ। ਹਾਂ, ਠੀਕ ਆ, ਪੱਤੀ ਜ਼ਿਆਦਾ ਪਾਤੀ ਆ। ਬਾਕੀ
ਵਿਊ ਚੈੱਕ ਕਰੋ।
ਇੱਥੋਂ ਦੇ ਦੋ ਵਲੋਗ ਆਣੇ ਆ। ਮੈਂ ਗੁਰਦੁਆਰਾ ਸਾਹਿਬ ਦਾ ਇੱਕ ਵੱਖਰਾ ਬਣਾ ਰਿਹਾ, ਜੋ ਤੁਸੀਂ ਦੇਖ ਰਹੇ ਆ। ਤਾਂ ਬਾਕੀ ਗੱਡੀਆਂ ਕੱਢ ਲਈਆਂ ਆਪਾਂ ਤੇ ਆਪਾਂ ਚੱਲੇ ਆ ਗੁਰਦੁਆਰੇ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾਨੇ ਆ, ਕਿਉਂਕਿ ਕਾਫੀ ਦੂਰ ਆ, ਤੁਹਾਨੂੰ ਪਤਾ ਇੱਥੇ ਬੰਦੇ ਕੋਲ ਬਾਰ-ਬਾਰ ਨਹੀਂ ਆਇਆ ਜਾਂਦਾ। ਜੀ ਤੇ ਗੁਰਦੁਆਰਾ ਸਾਹਿਬ ਜਾ ਰਹੇ ਆ। ਰੁਮਾਲ ਆਪਾਂ ਬੰਨ੍ਹ ਲਿਆ ਪਹਿਲਾਂ ਹੀ, ਬਾਕੀ ਮੁੰਡੇ ਹਜੇ ਉੱਥੇ ਜਾ ਕੇ ਬੰਨ੍ਹਣਗੇ। ਤੇ ਦੇਖੋ, ਕਹਿੰਦੇ ਵੀ ਜੇ ਗੁਰਦੁਆਰੇ ਸਾਹਿਬ ਜਾਣਾ ਨਾ ਆਪਾਂ ਇੱਧਰ ਨੂੰ, ਤੇ ਮਤਲਬ ਇਸ ਰੋਡ ਤੇ ਜਾਣ ਲਈ ਮਤਲਬ ਫੀਸ ਸਲਿੱਪ ਲੱਗਣੀ ਆ, ਪਰਮਿਟ ਲੈਣਾ ਪੈਣਾ। ਤੇ ਅਸੀਂ ਇੱਥੇ ਖੜੇ ਹੋਏ ਆ, ਚੈੱਕ ਕਰੋ। ਹੁਣ ਸਾਡਾ ਡਰਾਈਵਰ ਬਾਈ ਪਰਮਿਟ ਲੈਣ ਗਿਆ ਆ। ਪਰਮਿਟ ਮਤਲਬ ਕਿ ਪੈਸੇ ਹੀ ਦੇਣੇ ਆ, ਗੱਲ ਮੁੱਕਦੀ, ਸਲਿੱਪ ਲੈਣੀ ਬਸ, ਟੋਲ ਪਲਾਜ਼ੇ ਵਾਲੇ ਕੰਮ ਆ ਸਮਝ ਲਓ। ਆਈਡੀ ਊਡੀ ਦੋ ਤੇ।
Few minutes later.
ਮੈਂ ਕੱਪੜੇ ਚੇਂਜ ਕਰ ਲਏ ਕਿਉਂਕਿ ਮਤਲਬ ਧੁੱਪ ਬਹੁਤ ਜ਼ਿਆਦਾ ਹੋ ਗਈ ਸੀ। ਤੇ ਹਾਂਜੀ, ਤੇ ਪਾਸ ਮਿਲ ਗਏ ਸੀ ਸਾਨੂੰ। ਤੇ ਬਾਕੀ ਹੁਣ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਗੱਡੀਆਂ ਜਾ ਰਹੀਆਂ ਨੇ। ਬਾਕੀ ਕਰਾਨੇ ਆ ਤੁਹਾਨੂੰ ਵੀ ਦਰਸ਼ਨ, ਜੁੜੇ ਰਹੋ ਸਾਡੇ ਨਾਲ ਵਲੌਗ 'ਚ। ਓਕੇ ਵੀ। ਹਾਂਜੀ ਵੀ, ਕਰੋ ਵੀ ਦਰਸ਼ਨ। ਗੁਰਦੁਆਰੇ ਸਾਹਿਬ ਜੀ ਆ ਗਏ ਆ।
ਬਾਕੀ ਅੰਦਰੋਂ ਜਾ ਕੇ ਦਰਸ਼ਨ ਕਰਵਾਉਂਦੇ ਆ ਤੁਹਾਨੂੰ। ਦੇਖੋ ਸਾਡੇ ਗੁਰੂ ਕਿੱਥੇ ਕਿੱਥੇ ਆਏ ਨੇ ਚੱਲ ਕੇ, ਉਹ ਵੀ ਪੈਦਲ ਯਾਤਰਾ, ਗੁਰੂ ਨਾਨਕ ਦੇਵ ਜੀ। ਝੂਲਦੇ ਰਹਿਣ ਨਿਸ਼ਾਨ, ਨਿਸ਼ਾਨ ਸਾਹਿਬ ਜੀ। ਸ਼ੂਜ਼ ਵਗੈਰਾ ਸਾਰੇ ਗੱਡੀ 'ਚ ਹੀ ਲਾ ਦਿੱਤੇ ਆਪਾਂ ਸਾਰਿਆਂ ਨੇ। ਗਰਮ ਆ ਬਈ, ਪਰ ਦੇਖ ਲਓ ਬਾਬਾ ਜੀ ਨੇ ਨੰਗੇ ਪੈਰੀ ਸਾਰੀ ਪੈਦਲ ਯਾਤਰਾ ਕੀਤੀ ਆ। ਵਾਹ ਵੀ। ਸਾਰਿਆਂ ਨੇ ਰੁਮਾਲ ਬੰਨ੍ਹ ਲਏ ਆ। ਮੈਂ ਤੇ ਆਪਣਾ ਘਰੋਂ ਹੀ ਲੈ ਕੇ ਆਇਆ ਸੀ, ਕਿਉਂਕਿ ਮੈਨੂੰ ਪਤਾ ਸੀ ਮੈਂ ਇੱਥੇ ਮੱਥਾ ਟੇਕ ਕੇ ਆਣਾ ਹੀ ਆਣਾ। ਮੈਂ ਆਪਣਾ ਬਲੈਕ ਘਰੋਂ ਲੈ ਕੇ ਆਇਆ ਸੀਗਾ, ਸ਼ਾਇਦ ਮੈਂ ਵਲੌਗ 'ਚ ਪਾਇਆ ਵੀ ਹੋਵੇ। ਤੇ ਉਹ ਪਹਾੜੀ ਤੋਂ ਪੱਥਰ ਸਿੱਟਿਆ ਸੀ, ਸ਼ੈਤਾਨ ਕਹਿ ਦਿੰਦੇ ਆ ਉਹਨੂੰ, ਤੇ ਉਹ ਗੁਰੂ ਨਾਨਕ ਦੇਵ ਜੀ ਨਾਲ ਟੱਚ ਹੋ ਕੇ ਤੇ ਉਹ ਪੱਥਰ ਵੀ ਮਤਲਬ ਮੋਮ ਦਾ ਬਣ ਗਿਆ ਸੀਗਾ। ਉਹ 'ਤੇ ਪ੍ਰੋਪਰ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਬਣੀ ਹੋਈ ਆ। ਤੇ ਉਹਨੇ ਇੱਦਾਂ ਪੈਰ ਵੀ ਮਾਰਿਆ ਸੀ ਪੱਥਰ 'ਚ, ਉਹਦਾ ਪੈਰ ਵੀ ਮਤਲਬ ਅੰਦਰ ਧੱਸ ਗਿਆ ਸੀਗਾ। ਤੇ ਜੇ ਅੰਦਰ ਦਰਸ਼ਨ ਹੋਏ, ਪ੍ਰੋਪਰ ਦਿਖਿਆ ਤੇ ਮੈਂ ਤੁਹਾਨੂੰ ਜਾ ਕੇ ਦਿਖਾਨਾ। ਆਹ ਦੇਖੋ, ਚੜ੍ਹਦੀ ਕਲਾ ਲਿਖਿਆ ਹੋਇਆ ਤੇ ਪ੍ਰੋਪਰ ਆਹ ਟਰੈਕ ਬਣਾਇਆ ਹੋਇਆ ਪੌੜੀਆਂ ਦਾ, ਜਿੱਥੋਂ ਪੱਥਰ ਆਇਆ ਸੀ ਥੱਲੇ। ਤੇ ਆ ਜਾਓ ਅੰਦਰ ਚੱਲਦੇ ਆਂ। ਉਹ ਉੱਪਰ ਨਿਸ਼ਾਨ ਸਾਹਿਬ ਜੀ ਲੱਗੇ ਹੋਏ ਆ। ਆਹ ਸ਼ਾਰਟ 'ਚ ਤੁਸੀਂ ਚੈੱਕ ਕਰ ਸਕਦੇ ਆ ਪਹਾੜੀ ਕਿੰਨੀ ਉੱਚੀ ਆ। ਬਾਕੀ ਅੰਦਰ ਜਾ ਕੇ ਦਰਸ਼ਨ ਕਰਾਉਣਾ ਤੁਹਾਨੂੰ। ਹਾਂਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਕਰਮਾਂ ਵਾਲੇ ਆਂਦੇ ਇੱਥੇ, ਕਰਮਾਂ ਵਾਲੇ।
Photo videography prohibited.
ਆਹ ਇਤਿਹਾਸ ਆ ਵੀ, ਪੜ੍ਹ ਲਓ ਸਾਰਾ, ਰੀਡ ਕਰ ਲਾ, ਫਿਰ ਬਾਅਦ ਵਿੱਚ ਮੈਨੂੰ ਦੱਸ ਦੀਂ, ਠੀਕ ਆ?
ਨਹੀਂ ਬਾਈ, ਇੰਨਾ ਨਹੀਂ ਯਾਦ ਰਹਿਣਾ।
ਹਿੰਦੀ ਵਾਲਿਆਂ ਲਈ ਵੀ ਆ, ਹਿੰਦੀ 'ਚ ਤੁਸੀਂ ਰੀਡ ਕਰ ਸਕਦੇ ਆ। ਹਾਂਜੀ, ਆਹ ਪੱਥਰ ਆ ਉਹ।
ਕਰੋ ਦਰਸ਼ਨ। ਇਹ ਵਾਲਾ ਪੱਥਰ ਸੀਗਾ ਉਹ। ਜ਼ਿਆਦਾ ਵੀਡੀਓ ਬਣਾਉਣ ਨਹੀਂ ਦਿੰਦੇ, ਫਿਰ ਵੀ ਜਿੰਨਾ ਹੋਇਆ ਕੈਪਚਰ ਕੀਤਾ। ਇੱਥੇ ਸਾਰੇ ਫੌਜੀ ਵੀਰ ਸੇਵਾ ਕਰਦੇ ਆ, ਦੇਖ ਲਓ ਵਰਦੀਆਂ ਪਾਈਆਂ ਉਹਨਾਂ ਨੇ। ਸਾਰੇ ਫੌਜੀ ਵੀਰ ਹੀ ਆ ਜਿੰਨੇ ਵੀ ਆ ਨਾ ਇੱਥੇ ਸੇਵਾਦਾਰ। ਬਾਕੀ ਕੀ ਲੰਗਰ ਛਕਣ, ਬਹੁਤ ਸਵਾਦ ਲੰਗਰ। ਸਾਡੇ ਬੰਦਿਆਂ ਨੇ ਸੇਵਾ ਲੱਗ ਗਏ ਆ ਵੀ। ਕਰ ਦਿਓ, ਕਰ ਦਿਓ ਸੇਵਾ। ਉਹ ਉੱਥੋਂ ਆਇਆ ਸੀ ਪੱਥਰ। ਉੱਪਰ ਚੱਲੇ ਆ ਹੁਣ ਦਰਸ਼ਨ ਕਰਨ। ਆਹ ਤਪ ਸਥਾਨ ਆ ਜਿੱਥੇ ਤਪੱਸਿਆ ਕੀਤੀ ਸੀ। ਧੰਨ ਗੁਰੂ ਨਾਨਕ ਦੇਵ ਜੀ। ਇੱਧਰ ਚੜ੍ਹਦੀ ਕਲਾ ਲਿਖਿਆ ਆ, ਬਸ ਚੜ੍ਹਦੀ ਕਲਾ 'ਚ ਹੀ ਰਹਿਣਾ। ਉਹ ਦੇਖੋ, ਇੱਥੋਂ ਆਇਆ ਸੀ ਪੱਥਰ, ਇੱਥੋਂ ਇੱਥੇ ਥੱਲੇ ਜਿੱਥੇ ਮੈਂ ਤੁਹਾਨੂੰ ਦਿਖਾਇਆ ਥੱਲੇ ਤੱਕ। ਉੱਪਰ ਜਾ ਕੇ ਹੁਣ ਦਰਸ਼ਨ ਕਰ ਆਈਏ। ਫਿਰ ਵੀ ਮੈਂ ਕਾਫੀ ਵੀਡੀਓ ਬਣਾ ਲਈ ਆ, ਜ਼ਿਆਦਾ ਅਲਾਉ ਨਹੀਂ ਕਰਦੇ। ਬਾਕੀ ਵਾਹਿਗੁਰੂ ਦੀ ਕਿਰਪਾ।
ਨਿਸ਼ਾਨ ਸਾਹਿਬ ਕਰ ਲਓ ਦਰਸ਼ਨ। ਸਾਹ ਬਹੁਤ ਚੜ੍ਹ ਗਿਆ। ਇੱਥੇ ਥੋੜ੍ਹੀ ਜਿਹੀ ਸਾਹ ਦੀ ਹੈਗੀ ਵੀ ਆ, ਪਰ ਕੋਈ ਗੱਲ ਨਹੀਂ, ਵਾਹਿਗੁਰੂ ਹੈਗੇ ਰੱਖਣ ਵਾਲੇ। ਜਦੋਂ ਇਹਨਾਂ ਨੇ ਸਾਹ ਕੱਢਣੇ ਆ, ਘਰੇ ਬੈੱਡ ਤੇ ਬੈਠੇ ਵੀ ਕੱਢ ਹੀ ਲੈਣੇ ਆ। ਸਭ ਮਾਲਕ ਦੇ ਹੱਥ ਆ। ਦਰਸ਼ਨ ਕਰਨ ਆ ਗਏ ਆ। ਅੱਗੇ ਵੀ ਸਾਡੀ ਸਾਰੀ ਯਾਤਰਾ ਸਫਲ ਕਰਿਓ ਵਾਹਿਗੁਰੂ ਜੀ, ਬਸ ਤੁਹਾਡਾ ਹੀ ਆਸਰਾ। ਤੇ ਹੁਣ ਚੱਲੇ ਆ ਥੱਲੇ। ਮੈਨੂੰ ਆਪਣੀ ਵਲੌਗ, ਆਪਣੀ ਵੀਡੀਓ ਆਪ ਹੀ ਬਣਾਉਣੀ ਪੈ ਰਹੀ ਆ, ਕੋਈ ਨਹੀਂ ਫੋਨ ਫੜਦਾ ਇੱਥੇ। ਚਲੋ ਕੋਈ ਗੱਲ ਨਹੀਂ। ਉਹ ਸਾਹਮਣੇ ਆਪਣੀਆਂ ਗੱਡੀਆਂ ਲੱਗੀਆਂ ਹੋਈਆਂ। ਬਸ ਹੁਣ ਚੱਲੇ ਆ। ਹੋ ਗਰਮ। ਪਤਾ ਨਹੀਂ ਫਿਰ ਦੁਬਾਰਾ ਕਦੇ ਆ ਹੋਵੇ ਚਾਹੇ ਨਾ ਆ ਹੋਵੇ। ਬਾਕੀ ਜੇ ਬਾਬਾ ਜੀ ਨੇ ਬੁਲਾਣਾ ਆ, ਤੁਹਾਨੂੰ ਪਤਾ ਹੀ ਆ। ਆਪਾਂ ਦਰਸ਼ਨ ਕਰ ਚੱਲੇ ਆ ਬਈ। ਅਗਲੀ ਵਾਰੀ ਹੁਣ ਬਾਬਾ ਜੀ ਬੁਲਾਉਂਦੇ ਜਲਦੀ ਨਹੀਂ, ਇਹ ਤੇ ਉਹਨਾਂ ਦੇ ਹੱਥ ਹੀ ਆ। ਇੱਕ ਓਮਕਾਰ। ਬਸ ਸਾਰੀ ਦੁਨੀਆ ਨੂੰ ਇਹੀ ਕਿਹਾ, ਇਹੀ ਮੈਸੇਜ ਸੀਗਾ ਬਾਬਾ ਜੀ ਦਾ, ਇੱਕ ਓਮਕਾਰ। ਸਾਰੇ ਗੁਰੂ ਇੱਕ ਆ ਬਸ, ਇੱਕ ਓਮਕਾਰ। ਗਰਮ ਬਹੁਤ ਆ। ਪਾ ਲਈਏ ਸ਼ੂ। ਆਪਣੇ ਪੰਜਾਬ ਤੋਂ ਬੰਦੇ ਘੱਟ ਆਉਂਦੇ ਆ, PB number ਗੱਡੀਆਂ ਬਹੁਤ ਘੱਟ ਆ। ਬਾਕੀ ਉੱਦਾਂ ਹੋਰ ਸਟੇਟ ਵਾਲੇ ਕਾਫੀ ਬੰਦੇ ਆਉਂਦੇ ਆ। ਤੇ ਚਲੋ, ਪਤਾ ਲੱਗਦਾ ਲੋਕਾਂ ਨੂੰ ਆਪਣੇ ਇਤਿਹਾਸ ਬਾਰੇ। ਵਾਹਿਗੁਰੂ ਜੀ। ਲੈ
ਠੀਕ ਹੈ।
ਹੋਪ ਤੁਸੀਂ ਵੀ ਵਧੀਆ ਵਧੀਆ ਦਰਸ਼ਨ ਕਰ ਲਏ ਹੋਣੇ ਆ। ਬਾਕੀ ਮੇਨ ਇਤਿਹਾਸ ਇਹੀ ਸੀਗਾ ਵੀ ਉੱਪਰੋਂ ਉੱਥੋਂ ਜਿੱਦਾਂ ਤੁਹਾਨੂੰ ਦੱਸਿਆ ਪੱਥਰ ਰੇੜਿਆ ਸੀਗਾ।
ਗੁਰੂ ਨਾਨਕ ਦੇਵ ਜੀ ਦੀ ਬੋਡੀ ਨਾਲ ਟੱਚ ਹੋ ਕੇ ਮੋਮ ਬਣ ਗਿਆ ਸੀ।
ਬੋਡੀ ਨਾਲ ਹਾਂ, ਮੋਮ ਬਣ ਗਿਆ ਸੀਗਾ।
ਤੇ ਉੱਥੇ ਉਹ ਸਾਰਾ
ਸਾਰਾ ਜੋ ਮੈਂ ਤੁਹਾਨੂੰ ਦਿਖਾਇਆ ਵਲੌਗ 'ਚ। ਹਾਂਜੀ, ਤੇ ਬਾਕੀ ਅੱਜ ਦਾ ਵਲੌਗ ਇਹੀ ਆ। ਤੇ ਬਾਕੀ ਤੁਸੀਂ ਮੇਰੇ ਦੂਸਰੇ ਵਲੌਗ ਇੰਜੋਏ ਕਰ ਹੀ ਰਹੇ ਹੋ, ਉਹ ਦੇਖੋ। ਤੇ ਆਹ ਵਾਲਾ ਵਲੌਗ ਇੱਥੇ ਆਪਾਂ ਖਤਮ ਕਰਦੇ ਹਾਂ।
ਸੀੜੀ ਆ ਰਹੀ ਉੱਪਰ।
ਆ ਕਰ ਲਓ ਇੱਕ ਵਾਰੀ ਫੇਰ ਦਰਸ਼ਨ। ਆਹ ਦੇਖੋ ਲਿਖਿਆ ਧੰਨ ਗੁਰੂ ਨਾਨਕ ਦੇਵ ਜੀ। ਓਏ ਦੇਖੋ, ਆਹ ਦੇਖੋ। ਠੀਕ ਆ ਵੀ ਸਾਰੀ ਸੰਗਤ ਨੂੰ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ।